ਮੈਂ ਤੁਸੀਂ ਕਿਹਾ ਹੈ ਕਿ ਅੱਜ ਕੈਬਨਟ ਨੇ ਅਪਰੂਵ ਕਰ ਦਿੱਤਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ 24 ਨਵੰਬਰ ਨੂੰ ਜਿਹੜਾ ਹੋਣ ਜਾ ਰਿਹਾ ਅਸੀਂ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਆਲਮੋਸਟ ਮੁਕੰਮਲ ਕਰ ਲੀਆਂ ਨੇ ਤੁਸੀਂ ਦੇਖ ਰਹੇ ਹੋ ਕਿ ਸਾਰਾਈ ਸੱਤਾਧਾਰੀ ਆਪੋਜੀਸ਼ਨ ਦੇ ਬੈਠਣ ਵਾਸਤੇ ਸੰਗਤ ਦੇ ਬੈਠਣ ਵਾਸਤੇ ਅਫੀਸ਼ੀਅਲਸ ਦੇ ਬੈਠਣ ਵਾਸਤੇ ਡਾਕਟਰਸ ਦੇ ਬੈਠਣ ਵਾਸਤੇ মিডিਆ ਦੇ ਬੈਠਣ ਵਾਸਤੇ ਸਾਰੇ ਪ੍ਰਬੰਧ ਜਿਹੜੇ ਨੇ ਉਹ ਮੁਕੰਮਲ ਨੇ ਔਰ 24 ਨਵੰਬਰ ਨੂੰ ਇਹ ਵੀ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਕਿ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ ਚੰਡੀਗੜ੍ਹ ਤੋਂ ਬਾਹਰ ਜਿਹੜਾ ਉੱਥੇ ਲੱਗ ਰਿਹਾ ਸੋ ਹਿੰਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸੀ 350ਵਾਂ ਉਹਨਾਂ ਦਾ ਸ਼ਹੀਦ ਦੀਦਹਾੜਾ ਜਿਹਨੂੰ ਪੰਜਾਬ ਸਰਕਾਰ ਯਾਦ ਕਰ ਰਹੀ ਆ ਇਹ ਉਹਨਾਂ ਨੂੰ ਇੱਕ ਨਮਨ ਹੋਏਗਾ ਸਾਡਾ ਕਿ ਅਸੀਂ ਜਿੰਨੇ ਵੀ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ ਉਹ ਸਾਰੇ ਇੱਥੇ ਬੈਠ ਕੇ ਉਹਨਾਂ ਨੂੰ ਜਿਹੜਾ ਉਹ ਸ਼ਬਦ ਅਫਲ ਪੇਸ਼ ਦੇਖੋ ਸਾਡੇ ਮਾਨਯੋਗ ਮੰਤਰੀ ਇੱਥੋਂ ਸਰਦਾਰ ਹਰਜੋਤ ਸਿੰਘ ਜੀ ਬੈਂਸਾ ਜਿਨ੍ਹਾਂ ਕੋਲ ਸਿੱਖਿਆ ਤੇ ਉੱਚ ਸਿੱਖਿਆ ਟੈਕਨੀਕਲ ਐਜੂਕੇਸ਼ਨ ਦਾ ਭਾਗ ਆ ਉਹ ਬਹੁਤ मतलब ਆ ਗਾਂ ਬਦੂ ਆ ਨੇਤਾ ਨੇ ਔਰ ਬੜਾ ਉਹਨਾਂ ਦਾ ਇਸ ਧਰਤੀ ਦੇ ਨਾਲ 모ਹ ਆ ਔਰ ਉਹ ਹਮੇਸ਼ਾ ਹੀ ਇਸ ਗੱਲ ਤੇ ਉੱਤੇ ਜ਼ੋਰ ਦਿੰਦੇ ਨੇ ਕਿ ਸਾਡੇ ਹਲਕੇ ਵਾਸਤੇ ਕੋਈ ਵੱਧ ਤੋਂ ਵੱਧ ਵਧੀਆ ਪ੍ਰੋਗਰਾਮ ਜਿਹੜੇ ਆ ਜਾਂ ਵਧੀਆ ਪ੍ਰੋਜੈਕਟ ਜਿਹੜੇ ਆ ਉਹ ਲਿਖੇ ਜਾਣ ਸੋ ਜਰੂਰ ਉਹ ਕੋਸ਼ਿਸ਼ ਕਰ ਰਹੇ ਨੇ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਰੂਰ ਉਹਨਾਂ ਤੇ ਧਿਆਨ ਦੇ। ਤੁਹਾਡੀ ਗੱਲ ਸਹੀ ਆ ਕਿ ਇਹੋ ਜੀ ਧਰਤੀ ਜਿਹੜੀ ਪਵਿੱਤਰ ਆ ਜਿਹਦਾ ਜਿਹਦੇ ਮਿੱਟੀ-ਮਿੱਟੀ ਕਣ-ਕਣ ਦੇ ਵਿੱਚ ਜਿਹੜੀ ਪਵਿੱਤਰਤਾ ਹੈਗੀ ਆ ਉਸ ਜਿਹੜਾ ਇਹ ਸ਼ਹਿਰ ਨੂੰ ਉਹ ਵੈਸੇ ਤਾਂ ਇੱਥੋਂ ਦੇ ਲੋਕ ਵੈਸੇ ਹੀ ਬੜੇ ਪਵਿੱਤਰ ਨੇ। ਬੜੇ ਉਹਨਾਂ ਨੇ ਆਪਣੇ ਲੀਗੇਸੀ ਜਿਹੜੀ ਆ ਉਹਨੂੰ ਬਣਾ ਸੰਭ ਕੇ ਜਿਹੜਾ ਆ ਉਹ ਰੱਖਿਆ ਹੋਇਆ। ਬਾਕੀ ਜਿਸ ਤਰ੍ਹਾਂ ਦੀ ਵੀ ਕੋਈ ਡਿਮਾਂਡ ਜਿਸ ਤਰ੍ਹਾਂ ਦੀ ਵੀ ਕੋਈ ਸਾਡੇ ਮੰਤਰੀ ਸਾਹਿਬ ਜੋ ਇਸ ਇਲਾਕੇ ਵਾਸਤੇ ਚਾਹਣਗੇ ਉਹ ਜਰੂਰ ਪੂਰਾ ਕੀਤਾ ਜਾਏਗਾ ਵਿਧਾਨ ਸਭਾ ਦਾ ਸੈਸ਼ਨ ਮੈਂ ਤੁਹਾਨੂੰ ਦੱਸਿਆ ਇਥੇ ਸਪੈਸ਼ਲ ਸੈਸ਼ਨ ਜਿਹੜਾ ਆਉਣਾ ਹੈ ਪ੍ਰਬੰਧ ਮੁਕੰਮਲ ਨੇ ਬਾਕੀ ਜੋ ਕੁਝ ਵੀ ਇਥੇ ਕੋਈ ਸਪੈਸ਼ਲ ਜਿਵੇਂ ਤੁਸੀਂ ਕਹਿ ਰਹੇ ਹੋ ਇਹ ਸਾਡੇ ਮਾਨ ਮਾਨਯੋਗ ਮੁੱਖ ਮੰਤਰੀ ਹਰ ਇੱਕ ਨੂੰ ਮਤਲਬ ਹੱਕ ਦਾ ਕਿ ਸਮਾਗਮ ਕਰਾਉਣ ਦਾ ਅਸੀਂ ਪੰਜਾਬ ਸਰਕਾਰ ਵੱਲੋਂ ਜਸਟ ਫੈਸਿਲਿਟੇਟ ਕਰ ਰਹਾ ਤੁਹਾਨੂੰ ਪਤਾ ਹੋਵੇਗਾ ਕਿ ਪੂਰਾ ਸੰਤ ਸਮਾਜ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਵਾਈਟ ਕੀਤਾ ਸੀਗਾ ਆਪਣੇ ਜਿਹੜਾ ਉਹਨਾਂ ਦਾ ਰੈਜ਼ਿਡੈਂਸ ਆ ਚੰਡੀਗੜ੍ਹ ਦੇ ਵਿੱਚ ਉੱਥੇ ਬੁਲਾਇਆ ਸੀਗਾ ਸਾਡੇ ਜਿਹੜੇ ਚਾਰ ਯਾਤਰਾਵਾਂ ਵੀ ਆ ਰਹੀਆਂ ਨੇ ਉਹਨਾਂ ਵੀ ਅਗਵਾਈ ਵੀ ਸੰਤ ਸਮਾਜ ਜਿਹੜਾ ਆ ਉਹ ਕਰ ਰਿਹਾ ਅਸੀਂ ਤੇ ਸਿਰਫ ਉਹਨੂੰ ਫੈਸਿਲਿਟੇਟ ਕਰਨ ਵਾਸਤੇ ਜਿਹੜਾ ਆ ਉਹ ਅੱਗੇ ਸਾਡੀ ਜਿਹੜੇ ਅਫੀਸ਼ੀਅਲਸ ਨੇ ਸਾਡੇ ਅਸੀਂ ਅਸੀਂ ਕੋਈ ਉਹਦੇ ਵਿੱਚ ਬਤੌਰ ਮੰਤਰੀ ਕੋਈ ਬਤੌਰ ਐਮ ਐਲ ਏ ਅਸੀਂ ਇਹਦੇ ਵਿੱਚ ਪਾਰਟਿਸਪੇਟ ਨਹੀਂ ਕਰ ਰਹੇ ਅਸੀਂ ਐਜ਼ ਅ ਮਤਲਬ ਸੰਗਤ ਦੇ ਤੌਰ ਤੇ ਕਰ ਰਹੇ ਹਾਂ ਔਰ ਸਰਕਾਰ ਦੇ ਵਿੱਚੋਂ ਦਿਨਾਂ ਤੇ ਸਾਡਾ ਫਰਜ ਬਣ ਜਾਂਦਾ ਹੈ ਕਿ ਜੋ ਵੀ ਫੈਸਿਲੀ ਫੈਸਿਲਟੀਜ਼ ਦਿੱਤੀਆਂ ਜਾ ਸਕਦੀਆਂ ਨੇ ਉਹ ਫੈਸਿਲਟੀਜ਼ ਦੇਣ ਔਰ ਇਹਨੂੰ ਸੰਤ ਸਮਾਜ ਹੀ ਜਰਾ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਹੋ ਰਿਹਾ ਚੀਏ ਅਕਤੂਬਰ ਨੂੰ ਅਸੀਂ ਉੱਥੇ ਗੁਰਦੁਆਰਾ ਅਸੀਸ ਗੰਜ ਸਾਹਿਬ ਨੰਨ ਦਿੱਲੀ ਦੇ ਵਿੱਚ ਪ੍ਰੋਗਰਾਮਾਂ ਦੀ ਸ਼ੁਰੂਆਤ ਜਿਹੜੀ ਆ ਉਥੇ ਨਾਸਤ ਮਸਤਕ ਹੋ ਕੇ ਕੀਤੀ ਸੀਗੀ ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਉਥੋਂ ਹੀ ਅਸੀਂ ਇਹ ਪ੍ਰੋਗਰਾਮ ਜਿਹੜੇ ਆ ਉਹ ਆਰੰਭੇ ਸੀ ਪਿਛਲੇ ਦਿਨੀ ਸ਼ਾਇਦ ਮਹੀਨਾ ਡੇਢ ਮਹੀਨਾ ਹੋ ਗਿਆ ਹੋਵੇਗਾ ਜ਼ਿਆਦਾ ਵੀ ਹੋ ਗਿਆ ਹੋਵੇਗਾ ਅਸੀਂ 13 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਉਹਦੇ ਵਾਸਤੇ ਜਾਰੀ ਕੀਤੀ ਪੰਜਾਬ ਸਰਕਾਰ ਨੇ ਜਾਰੀ ਕੀਤੀ ਔਰ ਇਸੇ ਸਮਾਗਮ ਨੂੰ ਮੁੱਖ ਰੱਖ ਕੇ ਅਸੀਂ ਉਥੇ 13 ਕਰੋੜ ਦੀ ਰਾਸ਼ੀ ਜਾਰੀ ਕੀਤੀ ਐ ਸੋ ਇਹੋ ਜੀ ਕੋਈ ਗੱਲ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦਾ ਜਣਾਇਆ ਉਹ ਡਿਵੈਲਪ ਨਹੀਂ ਕਰ پا ਰਹੇ ਹਾਂ ਕਿਤੇ ਕਈ ਵਾਰੀ ਕੁਝ ਐਹੋ ਜੀ ਮੁਸ਼ਕਲ ਜ਼ਰੂਰ ਹੋ ਜਾਂਦੀ ਹੈ ਕਿਤੇ ਫੋਰੈਸਟ ਕਲੀਅਰੈਂਸ ਵਾਸਤੇ ਕੋਈ ਟਾਈਮ ਲੱਗ ਜਾਂਦਾ ਯੂਟਿਲਿਟੀ ਸ਼ਿਫਟਿੰਗ ਵਾਸਤੇ ਕੋਈ ਟਾਈਮ ਲੱਗ ਜਾਂਦਾ ਕੋਈ ਦੀ ਵਾਰੀ ਕੋਈ ਜ਼ਮੀਨ ਅਕਵਾਇਰ ਕਰਨ ਵਾਸਤੇ ਟਾਈਮ ਲੱਗ ਜਾਂਦਾ ਕੁਝ ਨਾ ਕੁਝ ਇਸ ਤਰ੍ਹਾਂ ਦੀ ਅੜਚਣ ਜ਼ਰੂਰ ਹੋ ਸਕਦੀ ਹੈ 11 ਕਰੋੜ ਜਿਹੜਾ ਉਹ ਰੋਡ ਵਾਸਤੇ ਆ ਔਰ 20 ਕਰੋੜ ਅਸੀਂ ਪੁਲ ਵਾਸਤੇ ਜਿਹੜੇ ਸਾਡੇ ਤਖਤ ਨੇ ਇਹ ਉੱਪਰ ਨਹੀਂ ਧਰਮ ਰਾਜਨੀਤੀ ਤੋਂ ਉੱਪਰ ਇਹ ਅਸੀਂ ਜੇ ਕੋਈ ਅੱਜ ਸਪੀਕਰ ਜਾਂ ਮੰਤਰੀ ਜਾਂ ਕੋਈ ਬਣ ਗਿਆ ਉਹ ਉਹ ਅਸੀਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵਣੀ ਸੋ ਇਹ ਜਿਹੜਾ ਮਾਨ குரு ਸਾਹਿਬ ਦਾ ਆ ਇਹ ਤੇ ਉਹਨਾਂ ਦਾ ਹੀ ਆ ਅਸੀਂ ਤੇ ਉਹਨਾਂ ਦੀ ਚਰਨਾਂ ਦੀ ਧੂੜ ਆ ਔਰ ਇਹ ਤਾਂ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਸੀ ਆ ਜਿਹੜੇ ਅਸੀਂ குரு ਸਾਹਿਬ ਦਾ 350ਵਾਂ ਸ਼ੀਧੀ ਦੇਹਾਲਾ ਮਨਾਉਣ ਜਾ ਰਹੇ ਆ ਇਹਦੇ ਵਿੱਚ ਅਸੀਂ ਜਿੰਨੇ ਵੀ ਰੋਡਸ ਇਸ ਪੂਤਰ ਤੱਤੀ ਨੂੰ ਆਉਂਦੇ ਨੇ ਅਸੀਂ ਉਹਨਾਂ ਸਾਰਿਆਂ ਸਾਰਿਆਂ ਨੂੰ ਮਤਲਬ ਠੀਕ ਕੀਤਾ ਜਿੱਥੇ ਚੌੜਾ ਕਰਨ ਦੀ ਰੋਡ ਹੈ ਚੌੜੀ ਵੀ ਕੀਤੀ ਹੈ ਰੋਡ ਇੱਕ ਅਸੀਂ ਫੋਰ ਲੇਨ ਜਿਹੜੀ ਆ ਕੀਰਤਪੁਰ ਸਾਹਿਬ ਵਾਲੀ ਇਹਨੂੰ ਵੀ ਅਸੀਂ ਜਿਹੜਾ ਆ ਫੋਰ ਲੇਨ ਕਰਨ ਜਾ ਰਹੇ ਆ ਔਰ ਨਾਲ ਦੇ ਨਾਲ ਪੂਰੇ ਸ਼ਹਿਰ ਨੂੰ ਵਾਈਟ ਸਿਟੀ ਫੋਰ ਲੇਨ ਪ੍ਰੋਵੀਜ਼ਨ ਆ ਬਾਕੀ ਪੂਰੇ